ਧੰਨ ਧੰਨ ਸਤਿਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ ਕਿਰਪਾਲੂ ਸਤਿਗੁਰੂ ਜੀ ਆਪਣੀ ਜ਼ੁਬਾਨੇ ਪਾਕ ਤੋਂ ਉਚਾਰਨ ਕਰਕੇ ਸਾਨੂੰ ਬਖਸ਼ਿਸ਼ ਕਰਦੇ ਨੇ ਬਿਲਾਵਲ ਰਾਗ ਦੇ ਅੰਦਰ। ਗਰੀਬ ਨਵਾਜ਼ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹ ਦਰਸਾਉਂਦੇ ਨੇ, ਸੰਸਾਰ ਦੇ ਅੰਦਰ ਜਿਸਮਾਨੀ ਤੌਰ ਤੇ ਜਿਹੜੇ ਨੇ ਸਾਰੇ ਹੀ ਜੀਵਨ ਜਿਉਂਦੇ ਨੇ, ਚਾਹੇ ਉਹ ਪਸ਼ੂ ਨੇ ਉਹ ਵੀ ਜਿੰਦਾ ਨੇ, ਪੰਛੀ ਨੇ ਉਹ ਵੀ ਜਿੰਦਾ ਨੇ, ਹੋਰ ਜਿੰਨੀਆਂ ਵੀ ਜੂਨੀਆਂ ਨੇ, ਕੀੜੇ ਮਕੌੜੇ ਨੇ, ਉਹ ਜਿੰਦਾ ਨੇ, ਚੱਲਦੇ ਫਿਰਦੇ ਨੇ, ਜਾਣ ਵਾਲੇ ਨੇ। ਮਹਾਰਾਜ ਸਾਹਿਬ ਕਹਿੰਦੇ, ਜੇ ਤੂੰ ਇਹਨਾਂ ਨੂੰ ਜੀਵਨ ਮੰਨਦਾ ਹੈ ਨਾ ਕਿ ਇਹ ਜਿਉਂਦੇ ਫਿਰਦੇ ਨੇ, ਮਹਾਰਾਜ ਕਹਿੰਦੇ ਇਹਨਾਂ ਦੀਆਂ ਜੂਨੀਆਂ ਦੇਖ, ਇਹਨਾਂ ਦਾ ਜੀਵਨ ਦੇਖ ਕਿਹੋ ਜਿਹਾ ਹੈ। ਇਹਨਾਂ ਨੂੰ ਬਾਰ-ਬਾਰ ਜੂਨੀਆਂ ਦੇ ਵਿੱਚ ਭ੍ਰਮਣ ਕਰਨਾ ਪਵੇਗਾ, ਭਟਕਣਾ ਦੇ ਵਿੱਚ ਪੈਣਾ ਪਵੇਗਾ, ਆਵਾਗਮਨ ਵਿੱਚ ਪੈਣਾ ਪਵੇਗਾ। ਪਤਾ ਨਹੀਂ ਇੱਕ ਇੱਕ ਜਨਮ ਦੀਆਂ ਕਿੰਨੇ ਕਿੰਨੇ ਵਰ੍ਹਿਆਂ ਦੀ ਇੱਕ ਇੱਕ ਜੂਨੀ ਆ ਜਿਹਦੇ ਵਿੱਚ ਦੀ ਇਹਨੂੰ ਜੀਵਨ ਗੁਜ਼ਾਰਨਾ ਪਵੇਗਾ। ਸੱਚੀ ਸਰਕਾਰ ਮਿਹਰ ਕਰਦੇ ਨੇ, ਜੀਵ ਜੇ ਤੂੰ ਚਾਹੁੰਨਾ ਹੈ ਤੇਰਾ ਪਾਰ ਉਤਾਰਾ ਹੋਵੇ, ਜੀਵਨ ਇਸ ਕੰਮ ਨੂੰ ਨਹੀਂ ਮਿਲਿਆ। ਮਹਾਰਾਜ ਫਿਰ ਜੀਵਨ ਕਿਸ ਲਈ ਮਿਲਿਆ ਹੈ? ਮਹਾਰਾਜ ਗੁਰੂ ਅਰਜਨ ਸਾਹਿਬ ਮਿਹਰ ਕਰਦੇ ਨੇ, ਜੀਵਉ ਨਾਮ ਸੁਣੀ। ਜੀਵਨ ਏ ਨਾਮ ਸੁਣਨ ਲਈ। ਅਸਲੀ ਜੀਵਨ ਜਿਉਂਦੇ ਹਾਂ ਨਾਮ ਸੁਣ ਕੇ, ਨਾਮ ਦਾ ਸੁਣਨਾ। ਤੇ ਸਾਹਿਬ ਬਾਣੀ ਅੰਦਰ ਵੀ ਬਚਨ ਕਰਦੇ ਨੇ, ਨਾਮ ਹੀ ਬਾਣੀ, ਬਾਣੀ ਹੀ ਨਾਮ ਹੈ, ਉਹਨੂੰ ਸੁਣਨਾ। ਤੇ ਬਾਣੀ ਦੇ ਦੁਆਰਾ ਹੀ ਮਹਾਰਾਜ ਕਹਿੰਦੇ, ਆਇਓ ਸੁਣਨ ਪੜਨ ਕੋ ਬਾਣੀ। ਤੇਰੀ ਆਮਦ ਹੀ ਇਸੇ ਕੰਮ ਲਈ ਹੋਈ ਆ, ਮਨੁੱਖਾ ਜੂਨੀ ਦੇ ਵਿੱਚ ਮਨੁੱਖਾ ਸਰੀਰ ਇਸੇ ਲਈ ਮਿਲਿਆ ਹੈ ਕਿ ਬਾਣੀ ਨੂੰ ਪੜ੍ਹੇ, ਬਾਣੀ ਨੂੰ ਸੁਣੇ। ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅੰਨ ਲਾਲਚ, ਬਿਰਥਾ ਜਨਮ ਪੁਰਾਨੀ। ਪੁਰਾਣਾ ਧਾਰੀ ਜੀਵ, ਤੇਰਾ ਜਨਮ ਵਿਅਰਥ ਇਸ ਲਈ ਚਲਾ ਗਿਆ ਹੈ ਬਾਣੀ ਨਹੀਂ ਪੜ੍ਹੀ, ਬਾਣੀ ਨਹੀਂ ਸੁਣੀ, ਬ੍ਰਹਮ ਦਾ ਨਾਮ ਨਹੀਂ ਜਪਿਆ, ਨਹੀਂ ਸੁਣਿਆ। ਅਕਾਲ ਪੁਰਖ ਵਾਹਿਗੁਰੂ ਜੀ ਦੀ ਬਾਬਤ ਅਸੀਂ ਬਾਹਰੀ ਤੌਰ ਤੇ ਸੁਣਨੇ ਆ ਤੇ ਉਸ ਸੁਣਨ ਨੂੰ ਜੀਵਨ ਅੰਦਰ ਉਤਾਰਿਆ ਨਹੀਂ। ਬਾਹਰੋਂ ਸੁਣਿਆ ਪਰ ਆਪਣੇ ਆਪ ਤੋਂ ਨਹੀਂ ਸੁਣਿਆ ਉਹਨੂੰ। ਅਸੀਂ ਕੋਈ ਬੋਲਦਾ, ਮੈਂ ਕਥਾ ਕਰ ਰਿਹਾ, ਵਿਚਾਰ ਕਰ ਰਿਹਾ, ਤੁਸੀਂ ਸੁਣ ਰਹੇ। ਜਿਹੜਾ ਕਰ ਰਿਹਾ ਉਹ ਸੁਣ ਨਹੀਂ ਰਿਹਾ, ਜਿਹੜਾ ਸੁਣ ਰਿਹਾ ਉਹ ਦੂਜੇ ਤੋਂ ਸੁਣ ਰਿਹਾ, ਆਪਣੇ ਆਪ ਤੋਂ ਨਹੀਂ ਸੁਣ ਰਿਹਾ। ਜੁੜਿਆ ਉਦਣ ਜਾਣਾ ਹੈ ਜਿੱਦਣ ਆਪ ਆਪਣੇ ਆਪ ਵਕਤਾ ਬਣਿਆ, ਆਪਣੇ ਆਪ ਸਰੋਤਾ ਬਣਿਆ, ਆਪ ਕਹਿਣ ਵਾਲਾ ਬਣਿਆ, ਆਪ ਹੀ ਮੰਨਣ ਵਾਲਾ ਬਣਿਆ, ਆਪ ਨਿਧਿਆਸਨ ਵਾਲਾ ਬਣਿਆ, ਖੁਦ ਵਿੱਚ ਆਸਣ ਵਾਲਾ ਬਣਿਆ, ਆਪਣੇ ਵਿੱਚ ਆਪ ਆਸਣ ਲਾ ਕੇ ਆਪ ਜੁੜ ਬੈਠਾ, ਉਦਣ ਮਿਲਾਪ ਹੋਣਾ ਹੈ। ਅਸੀਂ ਸਰੋਤਾਪਨ ਵੱਖਰਾ ਕਰਤਾ ਹੈ, ਭਗਤਾਪਨ ਵੱਖਰਾ ਕਰਤਾ ਹੈ। ਜਪਣਾ ਵੀ ਆਪ ਸੀ, ਸੁਣਨਾ ਵੀ ਆਪ ਸੀ, ਅੰਦਰੋਂ ਧੁਨ ਆਪਦੇ ਹੀ ਉੱਠਣੀ ਸੀ, ਆਪ ਹੀ ਸੁਣਨੀ ਸੀ, ਜਿਹਦੇ ਵਾਸਤੇ ਆਏ ਆ ਆਪਣੇ ਅੰਦਰੋਂ ਹਿਰਦੇ ਚੋਂ, ਤੇ ਆਪ ਹੀ ਜਪਣਾ ਸੀ, ਆਪ ਹੀ ਜੁੜਨਾ ਸੀ। ਮਹਾਰਾਜ ਆਵਾਜ਼ਾਂ ਮਾਰ ਕੇ ਗੁਰੂ ਬਾਣੀ ਦੇ ਅੰਦਰ ਕਹਿੰਦੇ ਰਹੇ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਮਨੁੱਖਾ ਜੀਵਨ ਤੈਨੂੰ ਪਰਮਾਤਮਾ ਨੂੰ ਮਿਲਣ ਵਾਸਤੇ ਵਾਰੀ ਮਿਲੀ ਆ, ਵਾਰੀ। ਤੇ ਜੇ ਵਾਰੀ ਤੇਰੀ ਲੰਘ ਗਈ ਨਾ, ਤੇ ਪਿੱਛੇ ਬੜੇ ਇਸ ਲਾਈਨ ਦੇ ਵਿੱਚ ਲੱਗੇ ਨੇ, ਮਨੁੱਖਾ ਜੂਨੀ ਨੂੰ ਲੋੜਦੇ ਨੇ, ਚਾਹੁੰਦੇ ਨੇ, ਮਿਲ ਨਹੀਂ ਰਹੀ। ਇਸ ਦੇਹੀ ਕਉ ਸਿਮਰੈ ਦੇਵ, ਸਾ ਦੇਹੀ ਭਜ ਹਰ ਕੀ ਸੇਵ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਦੇਵੀ ਦੇਹੀ ਨੂੰ, ਸਰੀਰ ਨੂੰ ਦੇਵਤੇ ਵੀ ਲੋਚਦੇ, ਉਹਨਾਂ ਦੀ ਇਹ ਵਾਰੀ ਨਹੀਂ ਆਈ, ਤੈਨੂੰ ਵਾਰੀ ਮਿਲ ਗਈ, ਤੂੰ ਪਰਮਾਤਮਾ ਨੂੰ ਮਿਲ ਸਕਦਾ।
ਪਰਮਾਤਮਾ ਨਾਲ ਜੁੜ ਸਕਦਾ ਹੈ, ਮਾਰਗ ਤੇ ਤੁਰ ਸਕਦਾ ਹੈ। ਬਦਕਿਸਮਤੀ ਮਨੁੱਖ ਨੂੰ ਆ ਕੇ ਮਨੁੱਖਤਾ ਵਾਲੇ ਗੁਣ ਭੁੱਲ ਗਏ, ਮਨੁੱਖਤਾਈ ਭੁੱਲ ਗਈ, ਹੈਵਾਨਤਾਈ, ਪਸ਼ੂਆਂ ਵਾਲੀਆਂ ਰੀਤੀਆਂ ਅੰਦਰ ਆ ਗਈਆਂ, ਕੁਰੀਤੀਆਂ ਅੰਦਰ ਆ ਗਈਆਂ ਨੇ। ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਦਰਸਾਇਆ, ਤੈਨੂੰ ਦੁਬਾਰਾ ਨਹੀਂ ਮਿਲਣਾ, ਆਪ ਸੁਣ। ਤੇ ਜੇ ਆਪਣੇ ਅੰਦਰੋਂ ਧੁਨ ਨੂੰ ਆਪ ਸੁਣੇ ਨਾ, ਤੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਬਚਨ ਕਰਦੇ, ਸੁਣਿਐ ਸਿੱਧ ਪੀਰ ਸੁਰ ਨਾਥ, ਸੁਣਿਐ ਧਰਤ ਧਵਲ ਆਕਾਸ਼, ਸੁਣਿਐ ਦੀਪ ਲੋ ਪਾਤਾਲ, ਸੁਣਿਐ ਪੋਹਿ ਨਾ ਸਕੈ ਕਾਲ। ਜਦੋਂ ਅੰਦਰੋਂ ਤੈਨੂੰ ਸੁਣਨ ਲੱਗ ਪਿਆ, ਬਾਹਰੋਂ ਸੁਣਦਾ ਸੁਣਦਾ ਸਰੋਤ ਨੂੰ ਅੰਦਰੋਂ ਪ੍ਰਗਟ ਕਰ, ਫਿਰ ਸਭੋ ਕੁਝ ਮਿਲੇਗਾ, ਪ੍ਰਾਪਤੀ ਹੋਵੇਗੀ। ਨਹੀਂ ਤੇ ਮਹਾਰਾਜ ਕਬੀਰ ਸਾਹਿਬ ਕਹਿੰਦੇ ਨੇ ਕਿ ਦੇਖ ਸੰਸਾਰ ਦੇ ਵਿੱਚ ਆਇਆ ਕਬੀਰ, ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੇ ਭੋਇ ਗਿਰਹਿ, ਬਉਰ ਨਾ ਲਾਗੈ ਡਾਰ। ਆਇਓ ਸੁਨਨ ਪੜਨ ਕੋ ਬਾਣੀ। ਬਾਣੀ ਨੂੰ ਪੜ੍ਹਨ ਵਾਸਤੇ ਤੂੰ ਆਇਆ ਹੈ, ਸੁਣਨ ਵਾਸਤੇ ਆਇਆ ਹੈ, ਉਹ ਤਾਂ ਕੰਮ ਕੀਤਾ ਹੀ ਨਹੀਂ। ਨਾਮ ਵੇਸਾਰ ਜੀਵੋ ਨਾਮ ਸੁਣੀ, ਜੀਵਨ ਸੀਗਾ ਨਾਮ ਸੁਣਨ ਨਾਲ, ਤੇ ਨਾਮ ਵਿਸਾਰ ਲੱਗੇ ਅੰਨ ਲਾਲਚ, ਹੋਰ ਪਾਸੇ ਨੂੰ ਚੱਲ ਪਏ ਲਾਲਚ, ਫਿਰ ਲਾਲਚ ਲਾਗੀ ਜਨਮ ਗਵਾਇਆ, ਜਨਮ ਬਰਬਾਦ ਹੋ ਗਿਆ। ਜਨਮ ਬ੍ਰਿਥਾ ਜਾਤ ਰੰਗ ਮਾਇਆ ਕੇ, ਉਧਰ ਨੂੰ ਚੱਲ ਪਿਆ। ਮਹਾਰਾਜ ਮਿਹਰ ਕਰਦੇ ਨੇ, ਨਾਮ ਵਿਸਾਰ ਲੱਗੇ ਅੰਨ ਲਾਲਚ, ਬਿਰਥਾ ਜਨਮ ਪੁਰਾਨੀ। ਔਰ ਵਾਹਿਗੁਰੂ ਦਾ ਨਾਮ ਸੁਣ ਕੇ ਅਸਲੀ ਜੀਵਨ ਹੈ, ਅਸਲੀ ਜੀਵਨ ਜਿਉਣਾ ਹੈ ਨਾਮ ਨੂੰ ਸੁਣ ਕੇ। ਨਹੀਂ ਤਾਂ ਜੇ ਨਾਮ ਨਹੀਂ ਨਾ ਸੁਣਦਾ, ਮਨੁੱਖਾ ਸਰੀਰ ਪ੍ਰਾਪਤ ਕਰਕੇ, ਮਨੁੱਖਾਂ ਵਾਲਾ ਸਰੀਰ ਏ, ਤੇ ਫਿਰ ਮਹਾਰਾਜ ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ, ਸਰੀਰ ਤਾਂ ਮਨੁੱਖਾਂ ਵਾਲਾ, ਪਸ਼ੂ ਜਾਤੀ ਨਹੀਂ, ਪੰਛੀ ਜਾਤੀ ਨਹੀਂ ਤੇਰੀ, ਮਨੁੱਖਾਂ ਵਾਲੀ ਜਾਤੀ ਆ, ਪਰ ਆਦਤਾਂ ਤੇਰੀਆਂ ਪਸ਼ੂਆਂ ਵਾਲੀਆਂ ਨੇ ਔਰ ਕੰਮ ਤੇਰੇ ਪਸ਼ੂਆਂ ਵਾਲੇ ਨੇ। ਲੋਕ ਵਿਚਾਰਾ ਕਰੈ ਦਿਨ ਰਾਤ, ਦਿਨੇ ਰਾਤ। ਇਸ ਪਾਸੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜੀਵਨ ਨਾਮ ਵਿੱਚ ਆਖਾ ਜੀਵਾ ਵਿਸਰੈ ਮਰ ਜਾਓ। ਜੇ ਪ੍ਰਭੂ ਦਾ ਨਾਮ ਆਖਨੇ ਆ, ਜਪਨੇ ਆ ਤੇ ਜੀਵਨ ਹੈ, ਨਹੀਂ ਤੇ ਮਹਾਰਾਜ ਕਹਿੰਦੇ ਆ ਆਤਮਕ ਮੌਤ ਹੋ ਜਾਂਦੀ, ਆਤਮਕ ਅੰਦਰ ਦੀ ਮੌਤ ਹੋ ਜਾਂਦੀ ਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੀਵਾ ਤੇਰੇ ਨਾਏ ਮਨ ਆਨੰਦ ਹੈ ਜੀਓ। ਹੇ ਮੇਰੇ ਵਾਹਿਗੁਰੂ ਜੀ, ਔਰ ਤੇਰੇ ਨਾਮ ਦੇ ਵਿੱਚ ਜੀਵਨ ਹੈ ਤੇ ਮਨ ਵਿੱਚ ਆਨੰਦ ਖੇੜਾ ਹੈ। ਸਾਚੋ ਸਾਚਾ ਨਾਉ ਗੁਣ ਗੋਬਿੰਦ ਹੈ ਜੀਓ। ਉਹ ਵੇਦਾਂ ਕਰਕੇ ਜਾਣਨੇ ਜੋਗ, ਧਰਤੀ ਦੀ ਪਾਲਣਾ ਕਰਨ ਹਾਰਾ, ਉਹ ਸੱਚੋ ਸੱਚਾ ਹੈ। ਉਹਦੇ ਨਾਮ ਨੂੰ ਸੁਣ ਜਪ। ਜੀਵਤ RAM ਕੇ ਗੁਣ ਗਾਏ। ਇਹ ਜ਼ਿੰਦਗੀ ਵਿੱਚ ਰਹਿੰਦੇ ਆ, ਜਿਉਂਦੇ ਜੀ ਪਰਮਾਤਮਾ ਦੇ ਗੁਣਾਂ ਨੂੰ ਗਾਏ। ਕਰੋ ਕਿਰਪਾ ਗੋਪਾਲ ਬੀਠੁਲੇ, ਹੇ ਧਰਤੀ ਦੀ ਪਾਲਣਾ ਕਰਨ ਵਾਲੇ ਮੇਰੇ ਵਾਹਿਗੁਰੂ ਕਿਰਪਾ ਕਰੋ, ਬਿਸਰ ਨਾ ਕਬਹੀ ਜਾਏ। ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਮੈਨੂੰ ਭੁੱਲ ਨਾ ਜਾਵੇ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾ ਦਿਨ ਰਾਤ, ਨਾਨਕ ਚਾਉ ਇਹੋ। ਮਨ ਅੰਦਰ ਚਾਅ ਉਮਾਹਾ ਉਤਸ਼ਾਹ ਹੋਵੇ ਪਰਮਾਤਮਾ ਦੇ ਗੁਣ ਗਾਇਨ ਕਰਨ ਦਾ, ਗੁਣਾਂ ਨੂੰ ਸ਼ਰਵਣ ਕਰਨ ਦਾ, ਧਿਆ ਉਹਨੂੰ ਉਹ ਕਦੇ ਭੁੱਲੇ ਨਾ। ਮਹਾਰਾਜ ਕਹਿੰਦੇ ਸੋ ਜੀਵਤ ਜਿਹ ਜੀਵਤ ਜਪਿਆ, ਜਿਉਂਦਾ ਮਨੁੱਖਤਾ ਵਾਲੀ ਜ਼ਿੰਦਗੀ ਉਹ ਆ ਜਿਨੇ ਜਿਉਂਦੇ ਜੀ ਵਾਹਿਗੁਰੂ ਨੂੰ ਜਪਿਆ, ਜਿਨੇ ਵਾਹਿਗੁਰੂ ਨੂੰ ਆਰਾਧਨਾ ਆਰੰਭ ਕਰ ਦਿੱਤਾ, ਜਿਹੜਾ ਵਾਹਿਗੁਰੂ ਦੇ ਮਾਰਗ ਤੇ ਚੱਲ ਪਿਆ, ਜਿਹੜਾ ਸੰਸਾਰ ਵੱਲੋਂ ਨਿਰੰਕਾਰ ਵੱਲ ਨੂੰ ਮੁੜ ਪਿਆ, ਜਿਹਨੂੰ ਸੰਸਾਰ ਵਿੱਚ ਰਹਿੰਦਿਆਂ ਨਿਰੰਕਾਰ ਚੇਤੇ ਆਉਂਦਾ ਹੈ, ਪਰਿਵਾਰ ਕਾਰੋਬਾਰ ਵਿੱਚ ਰਹਿੰਦਿਆਂ ਮਾਲਕ ਵਾਹਿਗੁਰੂ ਚੇਤੇ ਆਉਂਦਾ ਹੈ, ਉਹ ਜੀਵਨ ਜਿਉਂਦਾ ਹੈ। ਜਿਹੜਾ ਪਰਮਾਤਮਾ ਨੂੰ ਆਰਾਧਦਾ ਹੈ, ਜਪਦਾ ਹੈ, ਸੁਣਦਾ ਹੈ ਉਹਦੇ ਨਾਮ ਨੂੰ, ਉਹ ਮਨੁੱਖਤਾ ਵਾਲੀ ਜ਼ਿੰਦਗੀ ਜਿਉਂਦਾ, ਅਸਲੀ ਜੀਵਨ ਜਿਉਂਦਾ ਹੈ। ਔਰ ਆਪਣੇ ਹਿਰਦੇ ਦੇ ਅੰਦਰ ਨਾਮ ਨੂੰ ਆਰਾਧਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸੋ ਜੀਵਤ, ਜਿਉਂਦਾ ਉਹ ਹੈ, ਜਿਹ ਜੀਵਤ ਜਪਿਆ, ਪ੍ਰਗਟ ਭਏ ਨਾਨਕ ਨਹਿ ਛਪਿਆ। ਉਹ ਪ੍ਰਗਟ ਹੋ ਗਏ, ਪ੍ਰਗਟ। ਉਹ ਛੁਪਾਇਆਂ ਵੀ ਛੁਪੇ ਨਹੀਂ ਔਰ ਛੋਪਲੇ ਨਹੀਂ ਹੋਏ। ਪਰਮਾਤਮਾ ਨੂੰ ਜਪਣ ਵਾਲੇ ਔਰ ਪਰਮਾਤਮਾ ਦਾ ਆਰਾਧਨ ਕਰਦੇ ਨੇ, ਜਿਨ੍ਹਾਂ ਨੇ ਜਪਿਆ, ਜਿਨ੍ਹਾਂ ਨੇ ਧਿਆਇਆ, ਆਰਾਧਿਆ। ਮਹਾਰਾਜ ਮਿਹਰ ਕਰਦੇ, ਸੋ ਜੀਵਿਆ ਜਿਸ ਮਨ ਵਸਿਆ ਸੋਏ। ਅਸਲੀ ਜੀਵਨ ਆਤਮਿਕ ਤੌਰ ਤੇ ਗੁਰਮਤਿ ਅਨੁਸਾਰ ਉਹ ਜੀਵਿਆ ਜ਼ਿੰਦਗੀ ਆਪਣੀ, ਜਿਸ ਮਨ ਵਸਿਆ ਸੋਏ, ਜਿਹਦੇ ਅੰਦਰ ਵਾਹਿਗੁਰੂ ਸੱਚਾ ਪਰਮਾਤਮਾ ਵਸ ਗਿਆ ਹੈ, ਸੱਚਾ ਪਾਤਸ਼ਾਹ ਜਿਹਦੇ ਹਿਰਦੇ 'ਚ ਪ੍ਰਗਟ ਹੋਏ ਆਇਆ ਹੈ, ਉਹ ਅਸਲੀ ਜ਼ਿੰਦਗੀ ਜੀਵਿਆ। ਨਾਨਕ ਅਵਰ ਨਾ ਜੀਵੈ ਕੋਏ। ਮਹਾਰਾਜ ਕਹਿੰਦੇ ਹੋਰ ਜੀਵਨ ਨਹੀਂ ਕਿ ਖਾ ਲਿਆ, ਪਹਿਨ ਲਿਆ, ਇੱਧਰ ਉੱਧਰ ਘੁੰਮ ਫਿਰ ਲਿਆ, ਬੜਾ ਚੰਗਾ ਜੀਵਨ ਬਸਰ ਕਰ ਲਿਆ ਜੀ, ਨਹੀਂ। ਮਹਾਰਾਜ ਕਹਿੰਦੇ ਉਹ ਜੀਵਨ ਪ੍ਰਵਾਨ ਨਹੀਂ ਗੁਰਮਤਿ ਨੂੰ, ਗੁਰੂ ਨੂੰ, ਪਰਮਾਤਮਾ ਨੂੰ ਉਹ ਪ੍ਰਵਾਨ ਨਹੀਂ। ਜੇ ਜੀਵੈ ਪਤ ਲੱਥੀ ਜਾਏ, ਤੇ ਜੇ ਜੀਵਨ ਜਿਉਇਆ ਨਾਮ ਤੋਂ ਬਗੈਰ, ਗੁਰਮਤਿ ਤੋਂ ਬਗੈਰ, ਤੇ ਇੱਜ਼ਤ ਆਬਰੂ ਲਲਾਮ ਹੁੰਦੀ ਜਾਂਦੀ ਏ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੀ, ਜੀਵੈ ਪਤ ਲੱਥੀ ਜਾਏ, ਜੇਤਾ ਹਰਾਮ ਸਭ ਕਿਛ ਖਾਏ। ਜੋ ਕੁਝ ਖਾਂਦਾ ਪਹਿਨਦਾ ਨਾ, ਸਭ ਉਹਦੇ ਲਈ ਹਰਾਮ। ਪਰਮਾਤਮਾ ਦਾ ਜੇ ਨਾਮ ਨਹੀਂ ਜਪਦਾ, ਪਰਮਾਤਮਾ ਚੇਤੇ ਨਹੀਂ ਆਇਆ, ਉਹਦਾ ਚਿੰਤਨ ਨਹੀਂ ਕਰਦਾ। ਇਸ ਕਰਕੇ ਮਹਾਰਾਜ ਕਹਿੰਦੇ, ਜੀਵਉ ਨਾਮ ਸੁਣੀ, ਪ੍ਰਭੂ ਦਾ ਨਾਮ ਸੁਣਨੇ ਆ, ਆਤਮਿਕ ਜੀਵਨ ਜਿਉਣੇ ਸਿੱਖ ਦੇ ਅੰਦਰ ਦੀ ਭਾਵਨਾ ਹੋਵੇ। ਪ੍ਰਭੂ ਦੇ ਨਾਮ ਨੂੰ ਸੁਣਦਿਆਂ ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਜਿਨ੍ਹਾਂ ਨੇ ਹਰੀ ਪਰਮਾਤਮਾ ਨੂੰ ਅਰਾਧਿਆ, ਉਹ ਜਿਉਂਦੇ ਨੇ ਸਦਾ, ਕਦੇ ਸੰਸਾਰ ਤੋਂ ਕੂਚ ਨਹੀਂ ਕਰਦੇ, ਨਿਰੰਕਾਰ ਨਾਲ ਮਿਲ ਕੇ ਉਹ ਸਰਬ ਵਿਆਪਕ ਹੋ ਜਾਂਦੇ ਨੇ। ਸਾਧ ਸੰਗ ਤਿਨੀ ਦਰਸ਼ਨ ਪਾਇਆ, ਜਿਹੜੇ ਜਪਦੇ ਨੇ ਸਾਧ ਸੰਗਤ ਵਿੱਚ ਆ ਕੇ ਸਤਿਗੁਰੂ ਦਾ ਦਰਸ਼ਨ ਕਰਦੇ ਨੇ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਵਿੱਚ ਸੰਗਤ ਦੇ ਪ੍ਰਭੂ ਦਾ ਵਾਸਾ।
ਉਹ ਪ੍ਰਭੂ ਦਾ ਦੀਦਾਰ ਕਰਦੇ, ਪ੍ਰਭੂ ਨਾਲ ਜੁੜਦੇ, ਉਸ ਮਾਰਗ ਤੇ ਤੁਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੀਵਨ ਨਾਮ ਵਿੱਚ ਮਰਣੰ ਬਿਸਰਣੰ ਗੋਬਿੰਦ ਹੈ। ਮੌਤ ਹੋ ਜਾਂਦੀ ਹੈ ਜਦੋਂ ਗੋਬਿੰਦ ਦਾ ਨਾਮ ਵਿਸਰ ਜਾਂਦਾ ਹੈ, ਮਾਲਕ ਭੁੱਲ ਜਾਂਦਾ, ਵਾਹਿਗੁਰੂ ਭੁੱਲ ਜਾਂਦਾ ਹੈ, ਉਦੋਂ ਆਤਮਕ ਮੌਤ ਹੋ ਜਾਂਦੀ। ਮਰਣੰ ਬਿਸਰਣੰ ਗੋਬਿੰਦ ਹੈ, ਜੀਵਣੰ ਤੇ ਨਾਮ ਧਿਆਵਨ ਹੈ। ਜੀਵਨ ਉਹ ਹੈ ਹਰ ਨਾਮ ਧਿਆਵਨ ਹੈ। ਜੀਵਨ ਜ਼ਿੰਦਗੀ ਉਦੋਂ ਆ ਜਦੋਂ ਵਾਹਿਗੁਰੂ ਦੇ ਨਾਮ ਨੂੰ ਧਿਆਉਂਦੇ ਆ। ਤੇ ਨਾਮ ਜਿਹੜੇ ਧਿਆਉਂਦੇ ਆ ਉਹਨੂੰ ਮਹਾਰਾਜ ਕਹਿੰਦੇ ਨਾਮ ਧਿਆਇਨ ਸਾਜਨਾ ਜਨਮ ਪਦਾਰਥ ਜੀਤ। ਉਹ ਜਨਮ ਨੂੰ ਜਿੱਤ ਕੇ ਜਾਂਦੇ, ਹਾਰ ਕੇ ਨਹੀਂ। ਹਰ ਹਰ ਜਨ ਲਹੇ ਹਾਂ, ਹਰੀ ਦੇ ਨਾਮ ਨੂੰ ਜਪਣ ਵਾਲੇ ਜੀਵਤ ਸੇ ਰਹੇ ਹਾਂ। ਉਹ ਹਰੀ ਨੂੰ ਆਪਣੇ ਹਿਰਦੇ ਅੰਦਰ ਜਪਦੇ, ਉਹਦਾ ਨਾਮ ਆਰਾਧਦੇ ਤੇ ਉਹ ਪ੍ਰਭੂ ਦੇ ਨਾਲ ਹਮੇਸ਼ਾ ਜਿਉਂਦੇ ਰਹਿੰਦੇ ਮਿਲ ਕੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਨਾਲ ਜੁੜ ਜਾਂਦੇ, ਪਰਮਾਤਮਾ ਦੇ ਮਾਰਗ ਤੇ ਤੁਰਦੇ, ਅੰਦਰੋਂ ਆਨੰਦਿਤ ਹੁੰਦੇ ਆ। ਜੀਵੋ ਨਾਮ ਸੁਣੀ, ਮਹਾਰਾਜ ਕਹਿੰਦੇ ਨਾਮ ਨੂੰ ਸੁਣਦੇ ਆ ਤੇ ਅੰਦਰੋਂ ਜੀਵਨ ਜਿਉਂਦੇ ਆ ਮਨੁੱਖਤਾ ਵਾਲਾ, ਪ੍ਰਭੂ ਨਾਲ ਜੁੜ ਕੇ। ਨਹੀਂ ਤਾਂ ਸੰਸਾਰ ਦੇ ਅੰਦਰ ਜੀਵਾਂ ਨੂੰ ਬਹੁਤਾਤ ਅੰਦਰ ਨਾਮ ਭੁੱਲ ਜਾਂਦਾ ਹੈ। ਤੇ ਜੇ ਕੋਈ ਪੁੱਛਦਾ ਹੈ ਕੈਸੀ ਆਰਾਧਨਾ, ਬਾਹਰੋਂ ਜਿਹੜੇ ਅੰਦਰੋਂ ਬੋਲਦੇ ਆ ਨਾ, ਉਹ ਬਾਹਰੋਂ ਬੜਾ ਘੱਟ ਬੋਲਦੇ ਆ, ਬੜਾ ਘੱਟ। ਤੇ ਕਈ ਵਾਰ ਕੋਈ ਨਿਤਨੇਮ ਜ਼ਿਆਦਾ ਕਰਨ ਲੱਗ ਪਏ, ਗੁਰੂ ਘਰ ਸੇਵਾ ਜ਼ਿਆਦੀ ਕਰਨ ਲੱਗ ਪਏ, ਸਿਮਰਨ ਜ਼ਿਆਦਾ ਕਰਨ ਲੱਗ ਪਏ, ਪਾਸੇ ਵਾਲਿਆਂ ਦੀ ਗੱਲ ਛੱਡੋ, ਘਰ ਵਾਲੇ ਵੀ ਕਹਿਣ ਲੱਗ ਜਾਂਦੇ ਤੂੰ ਵੱਖਰਾ ਨਿਤਨੇਮੀ ਹੋ ਗਿਆ ਹੈ, ਤੂੰ ਵੱਖਰਾ ਹੀ ਗੁਰਸਿੱਖ ਬਣ ਗਿਆ, ਤੂੰ ਵੱਖਰਾ ਹੀ ਭਗਤ ਬਣ ਗਿਆ। ਔਰ ਦੂਜੇ ਵੀ ਤਾਂ ਰੱਬ ਨੂੰ ਆਰਾਧਦੇ ਨੇ। ਇਹ ਗੁਰੂ ਕਾਲ ਅੰਦਰ ਵੀ ਗੱਲਾਂ ਹੁੰਦੀਆਂ ਰਹੀਆਂ ਤੇ ਅੱਜ ਵੀ ਹੁੰਦੀਆਂ ਤੇ ਹੁੰਦੀਆਂ ਰਹਿਣੀਆਂ ਇਹੋ ਜਿਹੀਆਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਸੰਸਾਰ ਦੀ ਗੱਲ ਕਰਦਿਆਂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੰਦਰੋਂ ਨਿਰੰਕਾਰ ਨਾ ਭੁੱਲ ਜਾਵੇ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਏ। ਉਹ ਸੱਚਾ ਮਾਲਕ ਵਾਹਿਗੁਰੂ ਜਿਹੜਾ ਹੈ ਉਹ ਕਿਉਂ ਭੁੱਲੇ?
ਉਹ ਕਦੇ ਨਾ ਵਿਸਰੇ, ਹਿਰਦੇ ਦੇ ਅੰਦਰ ਪ੍ਰਗਟ ਰਹੇ। ਤੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਵੀ ਬਚਨ ਕੀਤੇ, ਆਖਾ ਜੀਵਾ ਵਿਸਰੈ ਮਰ ਜਾਉ। ਆਖਦੇ ਆਂ, ਨਾਮ ਜਪਦੇ ਆਂ ਤੇ ਆਤਮਿਕ ਜੀਵਨ ਬਰਕਰਾਰ ਏ, ਪ੍ਰਭੂ ਨਾਲ ਸੁਰਤ ਜੁੜੀ ਹੋਈ ਆ। ਅਗਰ ਜੇ ਨਾਮ ਭੁੱਲ ਜਾਂਦਾ ਹੈ ਤੇ ਫੇਰ ਔਰ ਮੌਤ ਹੋ ਜਾਂਦੀ ਏ, ਕਿਉਂਕਿ ਪਰਮਾਤਮਾ ਤੋਂ ਦੂਰ ਹੋ ਕੇ ਖੁਆਰੀ ਏ, ਬਰਬਾਦੀ ਏ। ਹਰ ਬਿਸਰਤ ਸਦਾ ਖੁਆਰੀ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਔਰ ਦੁੱਖ ਰੋਗ ਜਿੰਨੇ ਉਹ ਹਾਵੀ ਹੋ ਜਾਂਦੇ, ਉਦੋਂ ਮਰਣੰ ਮੌਤ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹਨਾਂ ਨੂੰ ਆਰਾਧ ਮਾਲਕ ਦੇ ਨਾਮ ਨੂੰ ਜਪ। ਸੱਜਣਾ, ਸੰਸਾਰ ਦੇ ਲੋਕ ਬੜੀਆਂ ਟੁੱਚਰਾਂ ਮਾਰਦੇ ਹੁੰਦੇ, ਇਹ ਬਣਿਆ ਸਿੱਖ ਬਣ ਗਿਆ ਹੈ, ਇੱਧਰ ਨੂੰ ਚੱਲ ਪਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕਿਸੇ ਨੂੰ ਲੱਗੀ ਹੋਵੇ ਭੁੱਖ ਤੇ ਭੁੱਖ ਦੇ ਨਾਲ ਉਹ ਐ ਨਪੀੜਿਆ ਹੋਵੇ ਤੇ ਬੜਾ ਦੁਖੀ ਹੋਵੇ, ਉਹ ਪਿੰਡ ਦੇ ਵਿੱਚ ਗੇੜਾ ਦਿੰਦਾ ਦਿੰਦਾ ਕਿਸੇ ਘਰ ਦਾ ਦਰਵਾਜ਼ਾ ਖੜਕਾਵੇ ਤੇ ਉਹਨੂੰ ਭੁੱਖ ਲੱਗੀ, ਉਹ ਭੋਜਨ ਮੰਗੇ ਤੇ ਲੋਕ ਉਹਨੂੰ ਬੜੀਆਂ ਗੱਲਾਂ ਕਰਨ, ਓਏ ਤੂੰ ਹੱਟਾ ਕੱਟਾ, ਓਏ ਤੂੰ ਕੰਮ ਕਰ ਲਾ, ਓਏ ਤੂੰ ਦੇਸ਼ ਨੂੰ ਲੁੱਟੀ ਜਾਨਾ, ਓਏ ਤੂੰ ਬਰਬਾਦ ਕਰੀ ਜਾਨਾ, ਓਏ ਤੇਰਾ ਬੇੜਾ ਤਰ ਜੇ, ਓਏ ਤੂੰ ਆਹ ਹੋ ਜੇ, ਓਏ ਤੂੰ ਵੋ ਹੋ ਜੇ। ਉਹ ਕੀ ਭੁੱਖਾ ਜਿਹੜਾ ਹੈ, ਉਹ ਉਹਨਾਂ ਦੀਆਂ ਟੁੱਚਰਾਂ ਸੁਣ ਕੇ ਤੇ ਰੋਟੀ ਮੰਗਣੀ ਛੱਡ ਦੇਵੇਗਾ, ਰੋਟੀ ਖਾਣੀ ਛੱਡ ਦੇਵੇਗਾ? ਜਿਹਨੂੰ ਭੁੱਖ ਨੇ ਅੰਦਰੋਂ ਸਤਾਇਆ ਹੈ, ਉਹ ਕਿਸੇ ਦੇ ਆਖੇ ਦੋ ਪ੍ਰਸ਼ਾਦੇ ਮੰਗਣੇ ਛੱਡ ਦੇਵੇਗਾ? ਅੰਦਰੋਂ ਭੁੱਖ ਨੇ ਸਤਾਇਆ, ਬਾਹਰ ਦੀਆਂ ਗੱਲਾਂ ਨਹੀਂ ਉਹ ਸੁਣਦਾ। ਉਹ ਭੁੱਖ ਨੂੰ ਮਿਟਾਉਣ ਦਾ ਯਤਨ ਕਰਦਾ ਹੈ ਕਿ ਇਸ ਘਰ ਚੋਂ ਨਹੀਂ, ਇਹਨਾਂ ਨੇ ਤਾਂ ਸਮਾਂ ਬਰਬਾਦ ਕਰਨਾ, ਮੈਂ ਕਿਸੇ ਹੋਰ ਘਰ ਚੋਂ ਦੋ ਰੋਟੀਆਂ ਮੰਗ ਕੇ ਖਾ ਲਵਾਂ। ਉਧਰ ਨੂੰ ਤੁਰਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇੱਕ ਭੁੱਖ ਬਾਹਰ ਦੀ ਜਿਸਮਾਨੀ ਲੱਗੀ ਤੇ ਲੋਕਾਂ ਨੇ ਬੜੀਆਂ ਉਹਨੂੰ ਗੱਲਾਂ ਕੀਤੀਆਂ, ਤਾਅਨੇ ਮਾਰੇ, ਉਹਨੇ ਕਿਸੇ ਦੀ ਗੱਲ ਨੂੰ ਸੁਣਿਆ ਨਾ, ਆਪਣੇ ਲਕਸ਼ ਵੱਲ ਨੂੰ ਵਧਿਆ, ਭੋਜਨ ਲਿਆ ਤੇ ਭੋਜਨ ਪਾਇਆ ਤੇ ਤ੍ਰਿਪਤ ਹੋ ਗਿਆ, ਰੱਜ ਗਿਆ, ਉਹਦੀ ਭੁੱਖ ਮਿਟ ਗਈ। ਤੇ ਕੋਈ ਗੁਰੂ ਘਰ ਵੱਲ ਨੂੰ